ਸਭ ਤੋਂ ਪਹਿਲਾਂ ਮੈਂ ਪ੍ਰਭੂ ਯਿਸੂ ਮਸੀਹ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਅੱਜ ਆਪਣੇ ਇਸ ਭਵਨ ਦੇ ਵਿੱਚ ਮੈਨੂੰ ਇਹ ਮੌਕਾ ਦਿੱਤਾ, ਔਰ ਮੈਂ ਆਪਣੇ ਪਾਸਟਰ ਦਿਓਲ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਪਾਸਟਰ ਗੁਰਸ਼ਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਔਰ ਕੰਵਰ ਕੁਲਦੀਪ ਸਿੰਘ ਜੀ ਸੰਧਾਵਾਲੀਆ ਸਾਡੇ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਨੂੰ ਇਹ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਦਿੱਤੀ ਹੈ, ਔਰ ਮੈਂ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ, ਔਰ ਮੈਂ ਸਮੂਹ ਸੰਗਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਹਾਂ, ਔਰ ਯੂਥ ਦੇ ਨਾਲ ਮੈਂ ਹਰ ਤਰ੍ਹਾਂ ਦਾ ਖੜ੍ਹਾ ਹਾਂ।
ਰਾਜਵਿੰਦਰ ਜੀ, ਤੁਸੀਂ ਕਾਫੀ ਸਮੇਂ ਤੋਂ ਮਸੀਹੀ ਪਰਿਵਾਰ ਨਾਲ ਜੁੜੇ ਹੋ, ਸੇਵਾ ਕਰ ਰਹੇ ਹੋ। ਕਾਫੀ ਦਿੱਕਤਾਂ ਵੀ ਹੁੰਦੀਆਂ ਹਨ ਜਿਹੜੇ ਕੋਈ ਆਪਾਂ ਸੰਸਥਾ ਚਲਾਉਂਦੇ ਹਨ। ਤੁਹਾਡੇ ਕੀ ਉਪਰਾਲੇ ਹੋਣਗੇ ਯੂਥ ਵਾਸਤੇ?
ਜੇ ਜਿਹੜੇ ਵੀ ਕਿਸੇ ਨੂੰ ਕੋਈ ਦਿੱਕਤ ਆਉਂਦੀ ਆ, ਆਪਾਂ ਉਹਨਾਂ ਦੇ ਨਾਲ ਹਰ ਸਮੇਂ ਖੜ੍ਹੇ ਹਾਂ ਔਰ ਆਪਾਂ ਚੌਵੀ ਘੰਟੇ ਹਾਜ਼ਰ ਹਾਂ ਜੀ। ਜਦੋਂ ਵੀ ਆਪਾਂ ਨੂੰ ਕੋਈ ਯਾਦ ਕਰੂਗਾ, ਆਪਾਂ ਉਹਨਾਂ ਦੇ ਨਾਲ ਹਾਂ ਜੀ। ਕੋਈ ਵੀ ਦਿੱਕਤ ਜਿਹੜੀ ਹਰ ਇੱਕ ਦੀ ਜਿਹੜੀ ਸੁਣ- ਸੁਣੀ ਜਾਊਗੀ ਔਰ ਉਹਦਾ ਮਸਲਾ ਹੱਲ ਕੀਤਾ ਜਾਏਗਾ ਜੀ।
ਅਹ ਚਰਚ ਕਮੇਟੀ ਵੱਲੋਂ ਸਮਾਜ ਸੇਵੀ ਕੰਮ ਵੀ ਕਾਫੀ ਵੱਧ ਚੜ੍ਹ ਕੀਤੇ ਜਾਂਦੇ, ਜਿਵੇਂ ਹੜ੍ਹ ਆਏ ਸੀਗੇ ਜਾਂ ਹੋਰ ਵੀ ਕੋਈ ਪ੍ਰਕਿਰਤਿਕ ਆਪਦਾ ਆਉਂਦੀ ਹੈ, ਉਸ ਵਿੱਚ ਤੁਹਾਡਾ ਕੀ ਰੋਲ ਹੋਏਗਾ ਯੂਥ ਦਾ?
ਹਾਂਜੀ, ਸਮੇਂ-ਸਮੇਂ ਤੇ ਪਹਿਲਾਂ ਜਦੋਂ ਵੀ ਕਿਤੇ ਕਿਤੇ ਕੋਈ ਪ੍ਰੋਬਲਮ ਆਈ ਹੈ ਪੂਰੇ ਪੰਜਾਬ ਦੇ ਵਿੱਚ, ਔਰ ਪਾਸਟਰ ਦਿਓਲ ਜੀ ਨੇ ਵੱਧ ਚੜ੍ਹ ਕੇ ਉਸ ਦੇ ਵਿੱਚ ਹਿੱਸਾ ਪਾਇਆ ਆ, ਔਰ ਸਾਨੂੰ ਹਮੇਸ਼ਾ ਹੀ ਉਹਨਾਂ ਨੇ ਥਾਪੜਾ ਦਿੱਤਾ ਕਿ ਤੁਸੀਂ ਅੱਗੇ ਵੱਧ ਕੇ ਚੱਲੋ, ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਕਿਤੇ ਵੀ ਲੋੜ ਪਵੇਗੀ, ਅਸੀਂ ਵੱਧ ਚੜ੍ਹ ਕੇ ਅੱਗੇ ਹਿੱਸਾ ਪਾਵਾਂਗੇ, ਔਰ ਜਿਸ ਤਰ੍ਹਾਂ ਪਾਸਟਰ ਦਿਓਲ ਜੀ ਸਾਨੂੰ ਅਗਵਾਈ ਕਰਨਗੇ, ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਪੂਰਨ ਤੌਰ ਤੇ ਚੱਲਾਂਗੇ।
ਸਾਡਾ ਯੂਥ ਕਾਫੀ ਭਟਕਿਆ ਪਿਆ ਵਾ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਯੂਥ ਪਰਮੇਸ਼ਰ ਦੇ ਚਰਨਾਂ ਦੇ ਨਾਲ ਜੁੜੇ ਔਰ ਨਸ਼ਿਆਂ ਤੋਂ ਦੂਰ ਰਵੇ, ਔਰ ਆਪਣੇ ਮਾਂ-ਬਾਪ ਦੀ ਇੱਜ਼ਤ ਕਰੋ, ਔਰ ਪਰਮੇਸ਼ਰ ਦਾ ਕਲਾਮ ਪੜ੍ਹੋ ਔਰ ਪ੍ਰਾਰਥਨਾ ਕਰੋ, ਆਪਣੇ ਜੀਵਨ ਨੂੰ ਬਦਲੋ। ਆਮੀਨ।
ਪ੍ਰਧਾਨ ਜੀ, ਤੁਹਾਡੀ ਹੁਣ ਆਉਣ ਵਾਲੀ ਜਿਹੜੀ ਤੁਸੀਂ ਕਮੇਟੀ ਕਦੋਂ ਤੱਕ ਪੂਰੀ ਕਰ ਲਓਗੇ ਯੂਥ ਦੀ?
ਬਹੁਤ ਜਲਦੀ ਇਸ ਦੀਆਂ ਸਾਰੀਆਂ ਕਾਰਵਾਈਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਜੀ, ਔਰ ਬਹੁਤ ਹੀ ਜਲਦੀ ਅਸੀਂ ਇੱਕ ਬਹੁਤ ਵੱਡੇ ਪਲੇਟਫਾਰਮ ਨੂੰ ਖੜ੍ਹਾ ਕਰਨ ਜਾ ਰਹੇ ਹਾਂ, ਔਰ ਬਹੁਤ ਯੂਥ ਨੂੰ ਪੂਰੇ ਇੰਡੀਆ ਦੇ ਵਿੱਚ ਸਟੈਂਡ ਕਰਾਂਗੇ ਜੀ।
ਪ੍ਰਧਾਨ ਜੀ, ਲਾਸਟ ਕੁਐਸਚਨ, ਜਿਹੜਾ ਸ਼ੋਭਾ ਯਾਤਰਾ ਆ ਰਹੀ ਉਹਦੇ ਬਾਰੇ ਆਪਣੇ ਵਿਚਾਰ ਦੇਣਾ।
ਹਾਂਜੀ, ਇਸ ਵਾਰ ਕਪੂਰਥਲਾ ਸ਼ਹਿਰ ਦੇ ਵਿੱਚ ਓਪਨ ਡੋਰ ਚਰਚ ਖੋਜੇਵਾਲ ਤੋਂ ਪਾਸਟਰ ਦਿਓਲ ਜੀ ਦੀ ਅਗਵਾਈ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜੋ ਬਹੁਤ ਵੱਡੇ ਪੱਧਰ ਤੇ ਹੋਵੇਗੀ। ਇਸ ਵਾਰ ਸਾਰੇ ਜਿਹੜੇ ਇੰਤਜ਼ਾਮ ਆ, ਉਹ ਪਹਿਲਾਂ ਪਹਿਲਾਂ ਨਾਲੋਂ ਹੋਰ ਵੱਡੇ ਕੀਤੇ ਗਏ ਆ, ਔਰ ਸੰਗਤਾਂ ਬਹੁਤ ਦੂਰ ਦੂਰ ਤੋਂ, ਪੂਰੇ ਇੰਡੀਆ ਤੋਂ ਇੱਥੇ ਵੱਧ ਚੜ੍ਹ ਕੇ ਆਉਣਗੀਆਂ ਜੀ, ਔਰ ਸਾਰੇ ਇੰਤਜ਼ਾਮ ਲਗਭਗ ਹੋ ਚੁੱਕੇ ਆ ਜੀ। ਧੰਨਵਾਦ ਜੀ।
Thank you. ਹਾਂਜੀ ਸਰ, ਕੀ ਨਾਮ ਤੁਹਾਡਾ?
ਕੁਲਦੀਪ ਸਿੰਘ ਸੰਧਾਵਾਲੀਆ।
ਹਾਂਜੀ ਸਿੰਘ ਸਾਹਿਬ, ਜਿਹੜੇ ਅੱਜ ਇੱਕ ਜਿਹੜੀ ਹੋਈ ਆ, ਨਿਯੁਕਤੀ ਹੋਈ ਆ ਰਾਜਵਿੰਦਰ ਜੀ ਦੀ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਅਹ ਰਾਜਵਿੰਦਰ ਸਿੰਘ ਸਾਡੇ ਦਾ ਓਪਨ ਡੋਰ ਚਰਚ ਮਿਨਿਸਟਰੀ ਦਾ ਇੱਕ ਬਹੁਤ ਹੀ ਅਣਥ- ਅਣਥੱਕ ਤੇ ਸੂਰਬੀਰ ਯੋਧਾ ਵਾ, ਜਿਹੜਾ ਕਾਫੀ ਚਿਰ ਤੋਂ ਪਿੱਛੇ ਬੜੇ ਜ਼ੋਰਦਾਰ ਤਰੀਕੇ ਨਾਲ ਪ੍ਰਭੂ ਦੇ ਕੰਮਾਂ ਨੂੰ ਆਪਣਾ ਹਿੱਸਾ ਪਾ ਰਿਹਾ। ਇਹਦੀਆਂ ਸਾਰੀਆਂ ਸੇਵਾਵਾਂ ਨੂੰ ਵੇਖਦਿਆਂ ਹੋਇਆਂ ਹੀ ਅੱਜ ਦਾ ਓਪਨ ਡੋਰ ਚਰਚ ਖੋਜੇਵਾਲ ਦੀ ਸਮੂਹ ਮੈਨੇਜਮੈਂਟ ਨੇ ਇਹ ਫੈਸਲਾ ਕੀਤਾ ਵੀ ਆਪਾਂ ਜਿਹੜਾ ਯੂਥ ਵਿੰਗ ਬਣਾਉਣਾ, ਉਹਦੀ ਕਮਾਂਡ ਵੀ ਰਾਜਵਿੰਦਰ ਦੇ ਹੱਥ 'ਤੇ ਦਿੱਤੀ ਜਾਵੇ, ਤਾਂ ਕਿ ਇਹਨੂੰ ਸੁਚੱਜੇ ਹੱਥਾਂ ਨਾਲ ਵਧੀਆ ਤਰੀਕੇ ਨਾਲ ਅਗਵਾਈ ਦੇ ਵਿੱਚ ਰਹਿ ਕੇ ਪ੍ਰਭੂ ਦਾ ਪਿਆਰ ਨੂੰ ਸਾਹਮਣੇ ਰੱਖਦਾ ਹੋਇਆ ਆਪਣੀਆਂ ਸੇਵਾਵਾਂ ਨਿਭਾ ਸਕਦੇ ਨੇ।
Thank you sir.